ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਵੱਲੋਂ ਕੀਤੀ ਗਈ ਟਿੱਪਣੀ ਨੂੰ ਲੈ ਕੇ ਕਾਂਗਰਸ ਸਾਂਸਦ ਡਾਕਟਰ ਧਰਮਵੀਰ ਗਾਂਧੀ ਦੇ ਨਾਲ-ਨਾਲ ਕਾਂਗਰਸ ਵਰਕਰਾਂ ਦੇ ਪਟਿਆਲਾ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਸਾਂਸਦ ਧਰਮਵੀਰ ਗਾਂਧੀ ਨੇ ਕਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜਨਤਕ ਤੌਰ ਤੇ ਮੁਆਫੀ ਮੰਗਣੀ ਚਾਹੀਦੀ ਹੈ।
ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਾਹਿਬਾਨ, ਹਲਕਾ ਇੰਚਾਰਜ, ਮਹਿਲਾ ਵਿੰਗ, ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ, ਉਹਨਾਂ ਦੇ ਸਰਗਰਮ ਕਾਰਕੁਨ ਅੱਜ ਬਾਬਾ ਬਾਬਾ ਭੀਮ ਰਾਓ ਅੰਬੇਦਕਰ ਹੋਰਾਂ ਦੇ ਬਾਰੇ ਜੋ ਇੱਕ ਹੱਤਕ ਭਰੀ ਟਿੱਪਣੀ ਅਮਿਤ ਸ਼ਾਹ ਹੋਰਾਂ ਨੇ ਰਾਜ ਸਭਾ 'ਚ ਕੀਤੀ ਹੈ, ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ। ਵੈਸੇ ਤਾਂ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਹੈ, ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ, ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ, ਉਹ ਜਦੋਂ ਦੀ ਅੱਜ ਤੋਂ ਸੌ ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ, ਜਿਹੜਾ ਉਹਨਾਂ ਦੀ ਮਨੂ ਸਮ੍ਰਿਤੀ ਜੋ ਦਰਜ ਹੈਗਾ ਹੈ, ਜੋ ਉਹਨਾਂ ਦੇ ਇਰਾਦੇ ਨੇ, ਉਹ ਜੱਗ ਜ਼ਾਹਰ ਨੇ। ਤੇ ਸਮੇਂ-ਸਮੇਂ ਸਿਰ ਇਸ ਦਾ ਪ੍ਰਗਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ, ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ, ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ, ਇਹ ਭਾਜਪਾਈ ਲੀਡਰ, ਇਹਨਾਂ ਦੇ ਐਮਪੀ, ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਚੀਫ ਮਿਨਿਸਟਰ, ਇਹਨਾਂ ਦੇ ਆਰਐਸਐਸ ਚੀਫ ਮੋਹਨ ਭਾਗਵਤ ਤੋਂ ਲੈ ਕੇ ਜਿਹੜੇ ਸੀਗੇ, ਉਸ ਤੋਂ ਪਹਿਲਾਂ ਦੇ ਰੱਜੂ ਰੱਜੂ ਭਈਆ ਤੋਂ ਲੈ ਕੇ, ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਲਵਲਕਰ ਸੀਗੇ, ਉਹਨਾਂ ਤੋਂ ਲੈ ਕੇ ਸਾਰੇ ਜਿੰਨੇ ਚੀਫ ਹੋਏ ਨੇ, ਉਹ ਸਮੇਂ-ਸਮੇਂ ਸਿਰ ਉਹਨਾਂ ਦੀ ਜਮਹੂਰੀਅਤ ਵਿਰੋਧੀ, ਸੰਵਿਧਾਨ ਵਿਰੋਧੀ, ਦਲਿਤ ਵਿਰੋਧੀ, ਔਰਤ ਵਿਰੋਧੀ ਜੋ ਮਾਨਸਿਕਤਾ ਹੈਗੀ ਹੈ, ਉਹ ਜੱਗ ਜ਼ਾਹਰ ਹੁੰਦੀ ਰਹੀ ਹੈ। ਪਰ ਪਿਛਲੇ ਦਸ ਸਾਲ ਤੋਂ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਿਧਾਨ ਦੀ, ਸੰਵਿਧਾਨਿਕ ਸੰਸਥਾਵਾਂ ਦੀ ਅਵਹੇਲਨਾ ਕਰ ਰਹੀ ਹੈ, ਉਹਨਾਂ ਨੂੰ ਪੈਰਾਂ ਹੇਠ ਕੁਚਲ ਰਹੀ ਹੈ, ਭਾਵੇਂ ਉਹ ਈਡੀ ਹੋਵੇ, ਭਾਵੇਂ ਸੀਬੀਆਈ ਹੋਵੇ, ਭਾਵੇਂ ਉਹ ਕੈਗ ਹੋਵੇ, ਭਾਵੇਂ ਇਲੈਕਸ਼ਨ ਕਮਿਸ਼ਨ ਹੋਵੇ, ਚਾਹੇ ਜੁਡੀਸ਼ਰੀ ਹੋਵੇ, ਚਾਹੇ ਉਹ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ, ਤਾਂ ਜੋ ਉਹਨੇ ਢਿੱਡ ਵਿੱਚ ਸੀਗੀ ਉਹ ਅਮਿਤ ਸ਼ਾਹ ਦੇ ਮੂੰਹ ਵਿੱਚ ਆ ਗਈ ਤੇ ਉਸਨੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਾਰੇ ਅਜਿਹੇ ਹੱਤਕ ਭਰੇ ਢੰਗ ਨਾਲ, ਅਜਿਹੇ ਇੱਕ ਮਜ਼ਾਹੀਆ ਢੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਆਖਿਆਨ ਦਿੱਤਾ ਹੈਗਾ ਹੈ, ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ, ਗੁੱਸਾ ਹੈਗਾ ਹੈ। ਇੱਕ ਇਹਨਾਂ ਦੇ ਖਿਲਾਫ ਇੱਕ ਅੱਗ ਭੜਕੀ ਹੋਈ ਹੈਗੀ ਹੈ, ਜਿਸ ਦੀ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਇਕੱਤਰ ਹੋਏ ਹਾਂ ਔਰ ਅਸੀਂ ਸ਼ਹਿਰ ਚੋਂ ਮਾਰਚ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਇਸ ਅਮਿਤ ਸ਼ਾਹ ਦੀ ਉਹਨਾਂ ਦੇ ਮੁਅੱਤਲੀ ਬਾਰੇ ਕਿ ਉਹਨਾਂ ਨੂੰ ਬਰਖਾਸਤ।